ਸਤਿ ਸ਼੍ਰੀ ਅਕਾਲ। ਮੈਂ ਰਮਨਦੀਪ ਅੱਜ ਫੇਰ ਲੈ ਕੇ ਆ ਗਈ ਹਾਂ ਨਵਾਂ ਟੌਪਿਕ, ਨਵਾਂ ਵਿਸ਼ਾ, ਆਪਣੇ ਸਾਰਿਆਂ ਦੀ ਗੱਲ, ਤੁਹਾਡੀ ਗੱਲ, ਮੇਰੀ ਗੱਲ। ਉਹ ਗੱਲ ਹੈਗੀ ਹੈ ਵੀ ਆਪਾਂ ਘਰਾਂ ਨੂੰ ਸਾਫ਼ ਸੁਥਰਾ ਰੱਖਦੇ ਹਾਂ, ਆਲੇ ਦੁਆਲੇ ਨੂੰ ਸਾਫ਼ ਸੁਥਰਾ ਰੱਖਦੇ ਹਾਂ, ਆਪਦੇ ਕੱਪੜੇ ਲੀੜੇ ਨੂੰ ਸਾਫ਼ ਸੁਥਰਾ ਰੱਖਦੇ ਹਾਂ, ਪਰ ਕੀ ਆਪਾਂ ਆਪਦੇ ਦਿਮਾਗ ਨੂੰ ਵੀ ਸਾਫ਼ ਸੁਥਰਾ ਰੱਖਦੇ ਹਾਂ? ਦਿਮਾਗ ਦੀ ਸਫਾਈ ਕਰਦੇ ਹਾਂ? ਇਹਨੂੰ ਕਦੇ ਕਦਾਈ ਇਹਦੇ ਵਿੱਚੋਂ ਵੀ ਨਾ ਆਪਦੀਆਂ ਖਿਝਾਂ, ਆਪਣੇ ਕਿਸੇ ਨਾਲ ਗਿਲੇ ਸ਼ਿਕਵੇ, ਕਿਸੇ ਨਾਲ ਆਪਦਾ ਰੋਸਾ, ਉਹ ਸਾਰਾ ਕੁਛ ਆਪਾਂ ਹੂੰਝ ਕੇ ਬਾਹਰ ਸੁੱਟਦੇ ਹਾਂ। ਉਹ ਆਪਣੇ ਲਈ ਫਾਇਦੇਮੰਦ ਆ। ਮੈਂ ਤਾਂ ਐਂ ਕਰ ਲੈਂਦੀ ਹੁੰਦੀ ਹਾਂ ਅਤੇ ਪਰ ਇੰਨੀ ਮੈਂ ਸਿਆਣੀ ਵੀ ਨਹੀਂ ਹੈਗੀ ਜੇ ਤੁਸੀਂ ਕਹੋ ਕਿ ਸਾਨੂੰ ਰੋਜ਼ ਇੰਨੀਆਂ ਇੰਨੀਆਂ ਗੱਲਾਂ ਦੱਸਦੀ ਆ ਵੀ ਜਿਵੇਂ ਸਾਰਾ ਦੁਨੀਆ ਭਰ ਦਾ ਤਜਰਬਾ ਇਹਦੇ ਕੋਲ ਹੀ ਆ ਗਿਆ। ਮੇਰੇ 'ਚ ਗੁੱਸਾ ਵੀ ਹੈਗਾ, ਮੈਨੂੰ ਵੀ ਕਈਆਂ ਨਾਲ ਗਿਲੇ ਸ਼ਿਕਵੇ ਹੁੰਦੇ ਆ, ਪਰ ਮੇਰੇ ਕੋਲ ਨਾਲ ਨਾਲ ਨਾ ਉਹਨਾਂ ਦੇ ਹੱਲ ਨਿਕਲ ਆਉਂਦੇ ਆ, ਮੈਂ ਕੱਢ ਲੈਂਦੀ ਹੁੰਦੀ ਹਾਂ। ਕਿਸੇ ਨਾਲ, ਕਿਸੇ ਚੰਗੇ ਦੋਸਤ ਮਿੱਤਰ ਨਾਲ ਗੱਲ ਕਰ ਲਓ, ਕੁਛ ਵੀ ਹੈ ਨਾ, ਦੇਖ ਸੁਣ ਲਓ ਚੰਗਾ ਚਲੋ, ਜਾਂ ਫਿਰ ਆਪਦੇ ਆਪ ਨਾਲ ਸਲਾਹ ਕਰ ਲਓ ਵੀ ਆਹ ਮੇਰੇ ਲਈ ਚੀਜ਼ ਸਹੀ ਆ, ਇਹ ਮੈਂ ਰੱਖ ਲਈ ਆਪਦੇ ਕੋਲ, ਆਹ ਮੇਰੇ ਲਈ ਨੁਕਸਾਨਦੇਹ, ਇਹਨੂੰ ਮੈਂ ਬਾਹਰ ਮਾਰਾਂ। ਜਿਵੇਂ ਆਪਾਂ ਕੂੜਾ ਕਰਕਟ ਘਰ ਦਾ ਗਲੀ ਚੋਂ, ਘਰ ਤੋਂ ਬਾਹਰ ਸੁੱਟ ਦਿੰਦੇ ਹਾਂ ਨਾ, ਦੇਹੜੀ ਤੋਂ ਬਾਹਰ ਬਈ ਲੈ ਜਾ, ਆਪਣੇ ਘਰ ਆਉਂਦਾ ਕੂੜਾ ਲੈਣ ਵਾਲਾ ਹੈ ਨਾ, ਅਤੇ ਉਹਨੂੰ ਸਾਰਾ ਆਪਾਂ ਫੜਾਉਂਦੇ ਹਾਂ। ਅਤੇ ਉਹੀ ਚੀਜ਼ ਇਹ ਆ ਕਿ ਜੋ ਦਿਮਾਗ ਦੇ ਵਿੱਚ ਅਸੀਂ ਇੱਕ ਕੂੜੇ ਵਰਗੀਆਂ ਚੀਜ਼ਾਂ ਹੀ ਮੈਂ ਕਹੂੰਗੀ, ਜਿਨ੍ਹਾਂ ਨੇ ਸਾਨੂੰ ਕੁਛ ਕਰਨ ਹੀ ਨਹੀਂ ਦੇਣਾ, ਸਾਨੂੰ ਅੱਗੇ ਵਧਣ ਨਹੀਂ ਦੇਣਾ, ਉਹ ਸਾਡੇ ਲਈ ਗੈਰ ਲੋੜੀਂਦਾ ਚੀਜ਼ਾਂ ਹੁੰਦੀਆਂ ਨੇ ਅਤੇ ਉਹਨੂੰ ਅਸੀਂ ਬਾਹਰ ਸਾਨੂੰ ਕੱਢ ਦੇਣਾ ਚਾਹੀਦਾ ਅਤੇ ਉਹ ਦਿਮਾਗ ਦੀ ਜਿਹੜੀ ਸਫਾਈ ਆ ਉਹ ਸਾਨੂੰ ਕਰਨੀ ਚਾਹੀਦੀ ਆ। ਐਵੇਂ ਬਿਨਾਂ ਮਤਲਬ ਤੋਂ ਆਪਾਂ ਨਾ ਵੀ ਕਿਸੇ ਨੇ ਕੋਈ ਗੱਲ ਕਹਿ ਤੀ, ਹੋ ਸਕਦਾ ਉਹਨੇ ਕਹਿਣ ਵਾਲੇ ਨੇ ਓਨਾ ਸੋਚਿਆ ਹੀ ਨਾ ਹੋਵੇ। ਚਲੋ ਜੇ ਸੋਚਿਆ ਵੀ ਹੋਵੇ, ਜੇ ਉਹਦਾ ਮਕਸਦ ਇਹ ਆ ਕਿ ਇਹਨੂੰ ਮੈਂ ਇਸ ਗੱਲ ਨਾਲ ਪਰੇਸ਼ਾਨ ਕਰਾਂ, ਅਤੇ ਆਪਾਂ ਤਾਂ ਫਿਰ ਉਹਦੀ ਹਾਂ 'ਚ ਹੀ ਹਾਂ ਮਿਲਾਤੀ ਇੱਕ ਤਰ੍ਹਾਂ ਨਾਲ, ਆਪਾਂ ਜੇ ਉਸੇ ਗੱਲ ਨੂੰ ਲੈ ਕੇ ਬੈਠੇ ਰਹੇ ਕਿ ਮੈਨੂੰ ਆਹ ਟੌਂਟ ਮਾਰਿਆ, ਅੱਛਾ ਉਹਨੇ ਮੈਨੂੰ ਐਂ ਕਿਵੇਂ ਕਹਿ ਤਾ, ਅੱਛਾ ਹੁਣ ਮੈਂ ਅਗਲੀ ਵਾਰ ਉਹਦਾ ਬਦਲਾ ਲਊਂਗੀ, ਐਂ ਲਊਂਗੀ ਜਾਂ ਇਸ ਤਰ੍ਹਾਂ ਕਰੂੰਗਾ ਮੈਂ ਉਹਦੇ ਨਾਲ, ਅਤੇ ਉਹ ਅਸੀਂ ਕੁੜ੍ਹਦੇ ਰਹਾਂਗੇ, ਸੜਦੇ ਰਹਾਂਗੇ, ਉਹਦੇ 'ਚ ਹੀ ਉਲਝੀ ਜਾਵਾਂਗੇ ਅਤੇ ਉਹਦੇ ਉਹਦਾ ਬਣਨਾ ਬਣਾਉਣਾ ਕੁਛ ਨਹੀਂ, ਕਿਉਂਕਿ ਇਹ ਸੁਭਾਅ ਹੁੰਦੇ ਨੇ। ਇੱਕ ਕਿਸੇ ਦਾ ਸੁਭਾਅ ਹੁੰਦਾ ਕਿਸੇ ਨੂੰ ਟੌਂਟ ਹੀ ਮਾਰਦੇ ਰਹਿਣਾ। ਕੋਈ ਚੰਗਾ ਕਰ ਲਏ, ਕੋਈ ਤੁਹਾਡੇ ਲਈ ਤੁਹਾਨੂੰ ਭਾਵੇਂ ਕੁਛ ਵੀ ਨਾ ਤੁਹਾਡੇ 'ਤੇ ਤੁਹਾਡੇ 'ਚ ਦਖਲ ਦੇ ਰਿਹਾ ਹੋਵੇ, ਉਹ ਆਪਦੇ ਮੁਤਾਬਕ ਜੋ ਵੀ ਕਰ ਰਿਹਾ, ਪਰ ਜਿਹਨੇ ਟੌਂਟਿੰਗ ਵੇ 'ਚ ਗੱਲ ਕਰਨੀ ਹੈ ਨਾ, ਉਹਨੇ ਉਹਦੀ ਹਰ ਇੱਕ ਚੀਜ਼ 'ਚੋਂ ਇੱਕ ਤਾਨਾ ਜਿਹਾ ਉਹਨੂੰ ਮਾਰ ਹੀ ਦੇਣਾ, ਉਹਦਾ ਸੁਭਾਅ ਹੈ। ਮੈਂ ਤਾਂ ਕਹਿੰਦੀ ਹੁੰਦੀ ਹਾਂ ਵੀ ਉਹੋ ਜਿਹੇ ਲੋਕ ਨਾ ਵਿਚਾਰੇ ਉਹ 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 ਗਰੀਬੀ ਦੇ ਸ਼ਿਕਾਰ ਹੈ, ਮਾਨਸਿਕ ਗਰੀਬੀ ਦੇ, ਵੀ ਉਹਨਾਂ ਦਾ ਦਿਮਾਗ ਨਾ ਉਹਨਾਂ ਨੂੰ ਇਹੋ ਜਿਹੀ ਇਹੋ ਜਿਹੀਆਂ ਅਲਾਮਤਾਂ ਨਾਲ ਘੇਰੀ ਰੱਖਦਾ ਅਤੇ ਉਹ ਵਿਚਾਰੇ, ਉਹਨਾਂ ਨੂੰ ਤਾਂ ਆਪਦੇ ਇਲਾਜ ਦੀ ਲੋੜ ਆ, ਉਹ ਬਿਮਾਰ ਜਿਹੇ ਲੋਕ ਨੇ, ਉਹ ਆਪਣਾ ਕੀ ਵਿਗਾੜਨਗੇ, ਉਹ ਤਾਂ ਆਪਦਾ ਹੀ ਵਿਗਾੜਨਗੇ ਜੇ ਕਦੇ ਜੇ ਕੁਛ ਕਰ ਰਹੇ ਆ ਇੱਦਾਂ, ਕਿਉਂਕਿ ਉਹਨਾਂ ਨੂੰ ਕਿਹੋ ਜਿਹੀਆਂ ਚੀਜ਼ਾਂ 'ਚੋਂ ਖੁਸ਼ੀ ਮਿਲਦੀ ਹੈ ਕਿਸੇ ਨੂੰ ਤਾਨੇ ਦੇ ਕੇ।
ਇਹ ਗੱਲਾਂ ਜਦੋਂ ਤੁਸੀਂ ਸੋਚਦੇ ਹੋ ਨਾ, ਜਦੋਂ ਮੈਂ ਵੀ ਸੋਚਦੀ ਹਾਂ, ਮੈਨੂੰ ਲੱਗਦਾ ਵੀ ਮੈਂ ਆਪਦੇ ਦਿਮਾਗ ਦਾ ਇੱਕ ਕੋਨਾ ਸਾਫ਼ ਕਰ ਲਿਆ ਅੱਜ। ਇਹਦੇ ਵਿੱਚ ਹੁਣ ਚੰਗੇ ਚੰਗੇ ਵਿਚਾਰ ਭਰਨੇ ਆ ਜਿਹੜੇ ਮੇਰੇ ਲਈ ਲਾਹੇਵੰਦ ਆ। ਕਈ ਵਾਰ ਗੁੱਸਾ ਇਹੋ ਜਿਹਾ ਹੁੰਦਾ, ਮੈਨੂੰ ਬਹੁਤ ਗੁੱਸਾ ਆਉਂਦਾ, ਤੁਸੀਂ ਸੋਚ ਸਕਦੇ ਹੋ ਵੀ ਮੈਨੂੰ ਕਿਸ ਹੱਦ ਤੱਕ ਗੁੱਸਾ ਆ ਸਕਦਾ, ਕਿਉਂਕਿ ਆਪਾਂ ਇਨਸਾਨ ਆ, ਇੱਥੇ ਆਪਾਂ ਨੂੰ ਸਾਰਾ ਕੁਛ ਹੀ ਚੱਲਦਾ। ਜਿਹੜਾ ਵੀ ਨੋਰਮਲ ਇਨਸਾਨ ਆ ਨਾ, ਇੱਕ ਹਿਊਮਨ ਬੀਇੰਗ ਆਮ, ਉਹਨੂੰ ਗੁੱਸਾ ਆਉਣਾ ਹੀ ਆਉਣਾ। ਗੁੱਸੇ ਆਉਣ ਵਾਲੀ ਜਿਹੜੀ ਸਿਚੁਏਸ਼ਨ, ਉਹ 'ਤੇ ਤੁਸੀਂ ਜੇ ਗੁੱਸਾ ਨਹੀਂ ਕਰੋਗੇ, ਉੱਥੇ ਵੀ ਤੁਹਾਨੂੰ ਸ਼ਾਂਤ ਸਾਹਮਣੇ ਤੁਸੀਂ, ਤੁਹਾਨੂੰ ਕਿਸੇ ਗੱਲ 'ਤੇ ਗੁੱਸਾ ਚੜ੍ਹ ਰਿਹਾ, ਤੁਸੀਂ ਬੋਲੀ ਜਾਂਦੇ ਹੋ ਅਤੇ ਕੋਈ ਬੰਦਾ ਤੁਹਾਨੂੰ ਲੱਗਦਾ ਵੀ ਯਾਰ ਇਹਨੂੰ ਕਦੇ ਗੁੱਸਾ ਨਹੀਂ ਆਉਂਦਾ, it means ਉਹ ਬਹੁਤ ਬੈਲੈਂਸਡ ਇਨਸਾਨ ਆ, ਉਹਨੂੰ ਉਹ ਇੰਨਾ ਕੁ ਸਮਝਦਾਰ ਆ, ਉਹਨੂੰ ਪਤਾ ਕਿ ਜੇ ਮੇਰਾ ਗੁੱਸਾ ਹੈਗਾ ਤਾਂ ਮੈਂ ਬਾਹਰ ਜ਼ਾਹਰ ਨਹੀਂ ਕਰਨਾ, ਮੈਂ ਇਸ ਵੇਲੇ ਸ਼ਾਂਤ ਰਹਿਣਾ। ਅਤੇ ਉਹਦੇ ਤੋਂ ਹੀ ਕੁਛ ਸਿੱਖ ਲਓ ਕਿ ਮੈਂ ਬੋਲੀ ਜਾ ਰਿਹਾ, ਬੋਲੀ ਜਾ ਰਿਹਾ, ਜਾਂ ਮੈਂ ਬੋਲੀ ਜਾ ਰਹੀ ਹਾਂ, ਬੋਲੀ ਜਾ ਰਹੀ ਹਾਂ, ਅਗਲਾ ਤੁਹਾਨੂੰ ਚੁੱਪ ਕਰਕੇ ਬੈਠਾ, ਫਿਰ ਤੁਹਾਨੂੰ ਇਸ ਗੱਲ 'ਤੇ ਹੀ ਜ਼ਿਆਦਾ ਗੁੱਸਾ ਆਈ ਜਾਂਦਾ ਕਿ ਤੁਸੀਂ ਵੀ ਮੇਰੀ ਗੱਲ ਦਾ ਅੱਗੋਂ ਮੈਨੂੰ ਉੱਦਾਂ ਦਾ ਰਿਐਕਸ਼ਨ ਕਿਉਂ ਨਹੀਂ ਮਿਲ ਰਿਹਾ। ਇਹ ਗੱਲਾਂ ਸਾਡੇ ਲਈ ਕੰਮ ਦੀਆਂ ਨੇ ਜਦੋਂ ਅਸੀਂ ਸਮਝ ਲਾਂਗੇ। ਨਰਿੰਦਰ ਕਪੂਰ ਹੋਣੀ ਕਹਿੰਦੇ ਹੁੰਦੇ ਨੇ ਵੀ ਇਹ ਉਦੋਂ ਲੜੋ ਜਦੋਂ ਤੁਹਾਡਾ ਲੜਨ ਦਾ ਮਨ ਆ, ਉਦੋਂ ਨਾ ਲੜੋ ਜਦੋਂ ਸਾਹਮਣੇ ਵਾਲਾ ਲੜਨ ਦੇ ਮੂਡ 'ਚ ਹੋਵੇ। ਇਸ ਗੱਲ ਦਾ ਫਰਕ ਸਮਝੋ। ਇਹ ਸਮਝਦਾਰੀ ਆ ਵੀ ਜੇ ਸਾਨੂੰ ਗੁੱਸਾ ਆਉਂਦਾ, ਸਾਡੀ ਪ੍ਰੋਬਲਮ ਆ, ਅਸੀਂ ਕਿਸੇ 'ਤੇ ਭੜਕੀ ਜਾ ਰਹੇ ਹਾਂ ਅਤੇ ਬਦਲੇ 'ਚ ਅਸੀਂ ਉਮੀਦ ਵੀ ਕਰਦੇ ਹਾਂ ਕਿ ਉਹ ਹੁਣ ਬੋਲਦਾ ਕਿਉਂ ਨਹੀਂ ਕੁਛ, ਬਈ ਉਹ ਉਹਦੀ ਸਮਝਦਾਰੀ ਆ। ਅਤੇ ਅਸੀਂ ਕੀ ਕਰਨਾ, ਅਸੀਂ ਆਪਦੇ ਦਿਮਾਗ ਦੀ ਸਫਾਈ ਕਰਨੀ ਆ। ਅਸੀਂ ਕਿਸੇ ਨੂੰ ਨਹੀਂ ਦੇਖਣਾ ਕਿ ਉਹ ਕੀ ਕਰ ਰਿਹਾ, ਉਹ ਕੀ ਸਾਡੀ ਬੇਇੱਜ਼ਤੀ ਕਰ ਗਿਆ, ਉਹ ਸਾਨੂੰ ਟੌਂਟ ਕਰ ਗਿਆ, ਉਹ ਸਾਨੂੰ ਗਾਲ ਕੱਢ ਗਿਆ, ਜਾਂ ਉਹ ਸਾਡੇ ਉੱਤੇ ਹੱਸ ਕੇ ਚਲਾ ਗਿਆ। ਇਹ ਚੀਜ਼ਾਂ ਨਹੀਂ ਅਸੀਂ ਸੋਚਣੀਆਂ। ਅਸੀਂ ਇਹ ਵੇਖਣਾ ਕਿ ਸਾਡਾ ਦਿਮਾਗ ਕਿੰਨਾ ਕੁ ਸਟਰੋਂਗ ਆ ਜੋ ਇਹਨਾਂ ਚੀਜ਼ਾਂ ਨੂੰ ਬਹੁਤ ਲਾਈਟਲੀ ਲੈ ਰਿਹਾ, ਇਹਨਾਂ ਨੂੰ ਆਪਦੇ 'ਤੇ ਅਸਰ ਹੀ ਨਹੀਂ ਹੋਣ ਦੇ ਰਿਹਾ। ਜਦੋਂ ਕਦੇ ਮੈਨੂੰ ਲੱਗਦਾ ਹੁੰਦਾ ਨਾ ਕਿ ਆਹ ਚੀਜ਼ 'ਤੇ ਮੈਂ ਇਸ ਵੇਲੇ ਜਿੱਤ ਪਾ ਲਈ ਆ, ਵੀ ਕੋਈ ਮੇਰੇ ਨਾਲ ਲੜਨ ਦੀ ਕੋਸ਼ਿਸ਼ 'ਚ ਸੀ, ਕੋਈ ਮੈਨੂੰ ਤਾਅਨਾ ਦੇਣ ਦੀ ਕੋਸ਼ਿਸ਼ 'ਚ ਸੀ, ਜਾਂ ਇਵਨ ਮੇਰੇ 'ਤੇ ਐਵੇਂ ਹੀ ਤਾਅਨਾ ਨੁਮਾ ਹਮਦਰਦੀ ਕਰਨ ਦੀ ਕੋਸ਼ਿਸ਼, ਕਈ ਵਾਰ ਇੱਦਾਂ ਵੀ ਹੁੰਦਾ, ਉਹ ਦੇ ਤੁਹਾਨੂੰ ਤਾਅਨਾ ਰਹੇ ਆ ਪਰ ਹਮਦਰਦੀ ਜਿਹੀ 'ਚ ਲਪੇਟ ਕੇ ਦੇ ਰਹੇ ਹੁੰਦੇ ਆ, ਜਾਂ ਐਵੇਂ ਤੁਹਾਡੇ 'ਤੇ ਕਿ ਤੁਹਾਨੂੰ ਘੋਖੀਏ ਇਸ ਤਰ੍ਹਾਂ। ਪਰ ਤੁਸੀਂ, ਮੈਂ ਕਹਿੰਦੀ ਹੁੰਦੀ ਹਾਂ ਵੀ ਮੈਂ ਆਪਦੇ 'ਤੇ ਇਹ ਚੀਜ਼ਾਂ ਲੈਣੀਆਂ ਛੱਡਤੀਆਂ। ਜਦੋਂ ਤੁਸੀਂ ਲੈਣੀਆਂ ਛੱਡ ਦਿੰਦੇ ਹੋ ਨਾ, ਆਪਣੇ ਕੱਪੜਿਆਂ 'ਤੇ ਮਿੱਟੀ ਪੈਂਦੀ ਹੈ ਜਾਂ ਕੋਈ ਕੁਛ ਹੋਰ, ਤਾਂ ਆਪਾਂ ਇੱਦਾਂ ਜੇ ਕਰਕੇ ਝਾੜ ਦਿੰਦੇ ਹਾਂ ਉਹਨੂੰ, ਹੈ ਨਾ। ਕੱਪੜੇ 'ਚ ਵੱਟ ਪੈ ਜੇ ਤਾਂ ਆਪਾਂ ਐਂ ਸਿੱਧੇ ਜਿਹੇ ਹੋ ਕੇ ਬੈਠ ਜਾਂਦੇ ਹਾਂ, ਕੱਪੜਿਆਂ ਦਾ ਵੱਟ ਕੱਢ ਲੈਂਦੇ ਹਾਂ। ਅਤੇ ਜੇ ਸਾਡੇ ਕੋਈ ਗੱਲ ਇਹੋ ਜਿਹੀ ਸਾਡੇ ਦਿਮਾਗ 'ਚ ਪੁੱਠੀ ਸਿੱਧੀ ਕੋਈ ਅੜਕਾ ਗਿਆ, ਕਿਸੇ ਦੀ ਕਹੀ ਅਟਕ ਗਈ ਆ, ਤਾਂ ਅਸੀਂ ਉਹਨੂੰ ਇੰਨਾ ਹੋਰ ਕਿਉਂ ਸਪੇਸ ਦੇਈ ਜਾਂਦੇ ਹਾਂ ਆਪਣੇ ਅੰਦਰ। ਕਿੰਨਾ ਕੁਛ ਅਸੀਂ ਆਪਦਾ ਓਨੇ ਟਾਈਮ 'ਚ ਗਵਾ ਲੈਂਦੇ ਹਾਂ, ਨੁਕਸਾਨ ਕਰ ਲੈਂਦੇ ਹਾਂ। ਅਤੇ ਇਹ ਚੀਜ਼ਾਂ ਨਾ ਅਸੀਂ ਹੁਣ ਸਿੱਖਣੀਆਂ ਨੇ, ਸਮਝਣੀਆਂ ਨੇ।
ਕੋਈ ਕੋਈ ਗੱਲ ਇਹੋ ਜਿਹੀ ਹੁੰਦੀ ਹੈ, ਜਦੋਂ ਅਸੀਂ ਕਿਸੇ ਦੀ ਕਹੀ ਐਨ ਰੱਖ ਲੈਂਦੇ ਹਾਂ ਨਾ ਆਪਦੇ ਕੋਲ ਆਪਦੇ ਫਾਇਦੇ ਲਈ, ਤਾਂ ਉਹ ਸਾਨੂੰ ਅੱਗੇ ਜਾ ਕੇ ਸਾਡੇ ਬਹੁਤ ਕੰਮ ਦੀ ਹੁੰਦੀ ਹੈ। ਫਿਰ ਅਸੀਂ ਸ਼ੁਕਰਗੁਜ਼ਾਰ ਹੁੰਦੇ ਹਾਂ ਵੀ ਵੀ ਤਾਂ ਭਲਾ ਹੋਵੇ ਉਸ ਇਨਸਾਨ ਦਾ, ਉਸ ਭਲੇ ਇਨਸਾਨ ਦਾ ਜਿਹਨੇ ਕਿਸੇ ਵੇਲੇ ਮੈਨੂੰ ਆਹ ਮੱਤ ਦਿੱਤੀ ਸੀ ਅਤੇ ਮੈਂ ਮੇਰੇ ਬਹੁਤ ਕੰਮ ਆਈ। ਅਤੇ ਇੱਦਾਂ ਦੀਆਂ ਹੋਰ ਬੜੀਆਂ ਗੱਲਾਂ ਹੁੰਦੀਆਂ ਨੇ, ਬਹੁਤ ਮੱਤਾਂ ਹੁੰਦੀਆਂ ਨੇ ਜਿਹੜੀਆਂ ਅਸੀਂ ਇੱਕ ਦੂਜੇ ਤੋਂ ਲੈਂਦੇ ਰਹਿੰਦੇ ਹਾਂ, ਫਿਰ ਅੱਗੇ ਇੱਕ ਦੂਜੇ ਨੂੰ ਦਿੰਦੇ ਵੀ ਰਹਿੰਦੇ ਹਾਂ। ਪਰ ਸਭ ਤੋਂ ਪਹਿਲਾਂ ਇੱਕ ਅੱਧੀ ਮੱਤ ਆਪਦੇ ਕੋਲ ਆਪਾਂ ਰੱਖਣੀ ਵੀ ਹੁੰਦੀ ਆ ਜਿਹੜੀ ਸਾਡੇ ਕੰਮ ਦੀ ਆ। ਕਈ ਵਾਰ ਪਤਾ ਕੀ ਹੁੰਦਾ, ਹੁਣ ਜਿਵੇਂ ਅੱਜ ਕੱਲ੍ਹ ਜ਼ਮਾਨਾ, ਅਸੀਂ ਹਰ ਇੱਕ ਚੀਜ਼ ਫਾਰਵਰਡ ਕਰਨੀ ਗਿੱਝੇ ਹੋਏ ਹਾਂ। ਕਿਸੇ ਦਾ ਕੋਈ ਆਪਣੇ ਕੋਲ ਸਟੇਟਸ ਆਇਆ, ਆਪਾਂ ਨਾਲ ਦੀ ਨਾਲ ਫਾਰਵਰਡ। ਮੈਂ ਕਹਿੰਦੀ ਹੁੰਦੀ ਹਾਂ, ਜੇ ਕੋਈ ਸਲਾਹ ਆਈ ਹੈ ਨਾ, ਉਹਨੂੰ ਕੁਛ ਟਾਈਮ ਆਪਦੇ ਕੋਲ ਪਨਾਹ ਦਿਓ, ਉਹਨੂੰ ਰੱਖੋ, ਆਪਦੇ 'ਤੇ ਅਪਲਾਈ ਕਰੋ, ਉਹਦਾ ਰਿਜ਼ਲਟ ਨਿਕਲਦਾ, ਫਿਰ ਅਗਲੇ ਨੂੰ ਨਾਲੇ ਦੱਸੋ ਵੀ ਵੀ ਇਹ ਮੈਂ ਭਾਈ ਆਪਣੇ 'ਤੇ ਅਪਲਾਈ ਕੀਤੀ ਹੈ, ਇਹ ਬਹੁਤ ਕਾਰਗਰ ਸਾਬਤ ਹੋਈ ਹੈ, ਇਹਨੂੰ ਤੁਸੀਂ ਵੀ ਕਰਿਓ। ਕੋਈ ਨੁਸਖਾ ਹੁੰਦਾ ਆਪਣੇ ਇਲਾਜ ਦਾ, ਕੁਛ ਵੀ, ਬੜੀਆਂ ਚੀਜ਼ਾਂ ਆਪਣੇ ਕੋਲ ਆਉਂਦੀਆਂ, ਆਪਾਂ ਅੱਗੇ ਫਾਰਵਰਡ ਕਰੀ ਜਾਂਦੇ ਹਾਂ ਵੀ ਦੇਖ, ਪਰ ਪਹਿਲਾਂ ਉਹਨੂੰ ਆਪਦੇ 'ਤੇ ਅਜ਼ਮਾਓ, ਕੁਛ ਚੀਜ਼ਾਂ ਆਪਦੇ ਲਈ ਰੱਖੋ, ਫਿਰ ਅਗਲੇ ਅੱਗੇ ਆਪਦੇ ਦੋਸਤਾਂ ਨੂੰ, ਹੋਰਨਾਂ ਨੂੰ ਵੀ ਵੰਡੋ। ਉਸੇ ਤਰ੍ਹਾਂ ਜਿਵੇਂ ਆਪਾਂ ਚੰਗੇ ਵਿਚਾਰ ਵੰਡਦੇ ਹਾਂ, ਚੰਗੀਆਂ ਸਲਾਹੁਤਾਂ ਕਿਸੇ ਦੀਆਂ ਹੈ ਨਾ ਉਹ ਵੰਡਦੇ ਹਾਂ, ਅਤੇ ਇਹ ਚੀਜ਼ਾਂ ਵੀ ਕਰੀਏ। ਅਤੇ ਆਪਦੇ ਕੋਲ ਕੀ ਰੱਖਣਾ, ਉਹੀ ਜੋ ਤੁਹਾਡੇ ਆਪਦੇ ਦਿਮਾਗ ਦੀ ਸਫਾਈ ਕਰਦਾ, ਸਾਡੇ ਦਿਲ ਦੀ ਸਫਾਈ ਕਰਦਾ। ਦਿਲ ਨੂੰ ਵੀ ਤਕਲੀਫ ਨਹੀਂ ਦੇਣੀ। ਕਿਸੇ ਨਾਲ ਜੈਲਸੀ ਹੁੰਦੀ ਹੈ ਨਾ, ਕੋਈ ਚੰਗਾ ਸਾਡੇ ਤੋਂ ਵੱਡਾ ਕੁਛ ਕਰ ਰਿਹਾ, ਕਦੇ ਜੈਲਸੀ ਨਹੀਂ ਕਰਨੀ, ਉਹਦੇ ਤੋਂ ਸਿੱਖਣਾ ਵੀ ਜੇ ਇਹ ਕਰ ਸਕਦਾ ਤਾਂ ਮੈਂ ਕਿਉਂ ਨਹੀਂ, ਜੇ ਇਹਦੇ ਕੋਲ ਆਹ ਯੋਗਤਾ ਹੈਗੀ ਹੈ ਤਾਂ ਮੇਰੇ ਕੋਲ ਕਿਉਂ ਨਹੀਂ। ਤੁਸੀਂ ਆਪਦੇ ਹਿਸਾਬ ਨਾਲ ਕੁਛ ਸਿੱਖਣਾ ਨਵਾਂ, ਕੁਛ ਕਰਨਾ, ਬਜਾਏ ਇਹਦੇ ਕਿ ਬਸ ਜੀ ਮੈਨੂੰ ਗੁੱਸਾ ਆ ਗਿਆ, ਮੈਂ ਕਿਉਂ ਕੀਤਾ, ਕਿਉਂਕਿ ਮੈਨੂੰ ਗੁੱਸਾ ਆ ਗਿਆ। ਇਹ ਗੁੱਸਾ ਗਾਸਾ ਨਾ, ਇਹਨੂੰ ਨਾ ਬਾਹਰ ਹੀ ਰੱਖਿਆ ਕਰੋ ਘਰ ਤੋਂ। ਆਪਦੇ ਜ਼ਹਿਨੀਅਤ ਜਾਂ ਵਾਲਾ ਜਿਹੜਾ ਘਰ ਹੈ ਨਾ, ਉਹਦੇ ਤੋਂ ਗੁੱਸੇ ਨੂੰ ਬਾਹਰ ਹੀ ਰੱਖੋ। ਇਹੋ ਜਿਹੀਆਂ ਚੀਜ਼ਾਂ ਹੋਰ ਵੀ ਜਿਹੜਾ ਆਪਣਾ ਨੁਕਸਾਨ ਕਰਦੀਆਂ। ਅਤੇ ਇਹਦੇ ਨਾਲ ਕੀ ਹੁੰਦਾ ਫਿਰ, ਤੁਹਾਡੀ ਜਿਹੜੀ ਇਹ ਸਫਾਈ ਹੈ ਨਾ, ਇਹ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਜਦੋਂ ਇੱਥੇ ਸਫਾਈ ਹੋ ਗਈ ਨਾ ਆਪਣੇ ਦਿਲ ਅਤੇ ਦਿਮਾਗ ਦੀ, ਸਾਡਾ ਆਲਾ ਦੁਆਲਾ, ਸਾਡਾ ਘਰ, ਸਾਡਾ ਉਹ ਤਾਂ ਫਿਰ ਆਪ ਹੀ ਨਿਖਰ ਜਾਂਦਾ। ਇਹ ਸਾਰੀਆਂ ਇੱਕ ਦੂਜੇ ਨਾਲ ਜੁੜੀਆਂ ਹੋਈਆਂ ਗੱਲਾਂ ਨੇ। ਅਤੇ ਬਸ ਅੱਜ ਲਈ ਇੰਨਾ ਹੀ। ਅਤੇ ਹੁਣ ਇਹ ਅਪਲਾਈ ਕਰਿਓ, ਦੱਸਿਓ ਮੈਨੂੰ ਕਮੈਂਟਾਂ ਦੇ ਵਿੱਚ ਦੱਸਿਓ ਵੀ ਅਸੀਂ ਤੁਹਾਡੀ ਕਿਹੜੀ ਗੱਲ ਸੁਣ ਕੇ ਸਾਨੂੰ ਚੰਗੀ ਲੱਗੀ ਅਤੇ ਅਸੀਂ ਅਜ਼ਮਾਈ ਆ, ਅਤੇ ਅਸੀਂ ਅੱਗੇ ਵੀ ਕਈਆਂ ਨੂੰ ਦੱਸਿਆ ਅਤੇ ਉਹਨਾਂ ਨੂੰ ਵੀ ਇਸ ਚੀਜ਼ ਦਾ ਫਾਇਦਾ ਹੋਇਆ। ਅਤੇ ਫਿਰ ਆਪਾਂ ਮਿਲਦੇ ਹਾਂ ਜਲਦੀ ਹੀ। ਸਤਿ ਸ਼੍ਰੀ ਅਕਾਲ।